ਤੇ ਇਸ ਸਮੇਂ ਤੁਸੀਂ ਬੰਦੇ ਕੀ ਹਾਲਾਤ ਨੇ ਮੈਂ ਕੁਲਵਿੰਦਰ ਸਿੰਘ ਆਰਰੋ ਕੋਮੇਟੀ ਪ੍ਰਧਾਨ ਆਪ ਜੀ ਨਾਲ ਗੱਲ ਕਰ ਰਿਹਾ ਇਹ ਜਿਹੜੇ ਬੰਨ ਤੇ ਆਪਾਂ ਖੜੇ ਆ ਇੱਥੇ ਹੀ ਬੰਨ 2019 ਦੇ ਵਿੱਚ ਬੰਨ ਟੁੱਟਿਆ ਸੀ ਜਿਸ ਦੇ ਨਾਲ ਬਹੁਤ ਵੱਡਾ ਇਲਾਕੇ ਦਾ ਨੁਕਸਾਨ ਹੋਇਆ ਸੀ ਇਹ ਬੰਨ ਇੱਥੋਂ ਕਰੀਬ ਰੇਲਵੇ ਲਾਈਨ ਤੋਂ ਤਕਰੀਬਨ 2.5 ਕਿਲੋਮੀਟਰ ਦਾ ਏਰੀਆ ਬੰਨਦਾ ਜਿੰਨੀ ਵਾਰ ਬੰਨ ਟੁੱਟਿਆ ਇਸ ਤੋਂ ਪਿੱਛੇ ਹੀ ਟੁੱਟਦਾ ਰਿਹਾ ਪਾਣੀ ਜਿਹੜਾ ਕਾਗਜ਼ਾਂ ਵਿੱਚ ਦਰਿਆ ਦਾ ਬੰਨ ਨਹੀਂ ਸੀ ਇਹ ਚਿੱਟੀ ਵਹੀਂ ਦਾ ਸੱਜਾ ਬੰਨ ਮੰਨਿਆ ਜਾਂਦਾ ਇਹਦੀ ਜਿਹੜੀ ਨੂੰ ਵਹੀਂ ਦਾ ਬੰਨ ਹੀ ਮੰਨਿਆ ਜਾਂਦਾ ਉੱਪਰੋਂ ਵਹੀਂ ਦੇ ਬੰਨ 15 ਫੁੱਟ ਹੁੰਦੇ ਦਰਿਆ ਦਾ 20 ਫੁੱਟ ਹੁੰਦਾ ਇਹ 23 ਦੇ ਬਾਅਦ ਇਹ ਕੇਸ ਨੂੰ 20 ਫੁੱਟ ਬੰਨ ਕੀਤਾ ਗਿਆ ਦਰਿਆ ਦਾ ਬੰਨ ਮੰਨਿਆ ਗਿਆ ਉਸ ਕਰਕੇ ਇਸ ਦਰਿਆ ਤੇ ਹੁਣ ਇਹਨੂੰ ਬੰਨ ਨੂੰ ਮਤਲਬ ਕਿ ਮਿੱਟੀ ਪਾਈ ਜਾ ਰਹੀ ਆ ਪਹਿਲਾਂ ਬਾਬਾ ਜੀ ਦੇ ਉਦਮ ਸਰਦਾਰ ਸੰਗਤਾਂ ਨੇ ਨਾਲ ਕੇ ਨਾਲ ਮਿੱਟੀ ਪਾਈ ਆ ਹੁਣ ਸਰਕਾਰ ਪਾ ਰਹੀ ਆ ਸਾਡੀ ਸੁਰਤ ਵਿੱਚ ਇਹ ਪਹਿਲੀ ਵਾਰ ਬਾਨਾਂ ਦੇ ਮਿੱਟੀ ਪਈ ਆ ਅਸੀਂ ਸਰਕਾਰ ਦਾ ਵੀ ਧੰਨਵਾਦ ਕਰਦੇ ਆ ਵਿਸ਼ੇਸ਼ ਤੌਰ ਤੇ ਅਸੀਂ ਆਪਣੇ ਜਿਹੜੇ ਐਸਡੀਓ ਸਾਹਿਬ ਸੀ ਸਾਡੇ ਕਸ਼ਵਿੰਦਰ ਸਿੰਘ ਜੀ ਉਹਨਾਂ ਦੇ ਥੱਲੇ ਜੇਈ ਸਾਹਿਬ ਜਾਂ ਉਹਨਾਂ ਦੇ ਅਫਸਰ ਸਾਹਿਬਾ ਸਾਰਿਆਂ ਦਾ ਧੰਨਵਾਦ ਕਰਦੇ ਆ ਜਿਹੜੇ ਸਾਨੂੰ ਉੰਨੀ ਜੋ ਵਿਸ਼ਵਾਸ ਦਉਂਦੇ ਰਹਿ ਪਾਈ ਅਸੀਂ ਅਗਲੀ ਵਾਰ ਇਹ ਰਹਿਣ ਨਹੀਂ ਦਿੰਦੇ ਤੇ ਡੱਕ ਬਜ਼ੋਰੀ ਰਹਿਣ ਦੇ ਕਾਫੀ ਹੱਦ ਤੱਕ 70% ਬਾਨ ਨੂੰ ਮੁਕੰਮਲ ਹੋ ਗਿਆ ਹਲੀ ਮਿੱਟੀ ਦਾ ਕਾਰਜ ਚੱਲਦਾ ਸੀ ਬਾਰਸ਼ਾਂ ਕਰਕੇ ਰੁਕ ਗਿਆ ਰਿਆ ਹੁਣ ਇਹਦੇ ਤੇ ਸਾਨੂੰ ਜੋ ਪਤਾ ਲੱਗ ਰਿਹਾ ਡਿਪਾਰਟਮੈਂਟ ਵਾਲੋਂ ਵੀ ਸੜਕ ਵੀ ਬਣਣੀ ਆ ਅਸੀਂ ਕਹਿੰਦੇ ਜੇ ਤੇ ਸੜਕ ਵੀ ਬਣਣੀ ਐ ਇਹਦੇ ਨਾਲ ਅੰਦਰ ਪੱਥਰਾਂ ਦੀ دیوار ਵੀ ਲਗਣੀ ਚਾਹੀਦੀ ਆ ਤਾਂ ਕਿ ਕੋਈ ਖੋਡ ਨਾ ਪਵੇ ਮਿੱਟੀ ਘਾੜ ਨਾ ਪਵੇ ਇਹ ਇਲਾਕੇ ਦਾ ਇੱਕ ਛੋਟਾ ਬੰਨ ਅਸੀਂ ਕਹਾਂਗੇ ਵੀ 11 ਕਿਲੋਮੀਟਰ ਸਿੱਧਾ ਬੰਨ ਇਥੋਂ ਲੱਗਦਾ ਨਵੇਂ ਪਿੰਡ ਤੱਕ ਇਹਦੇ ਨਾਲ ਤਿੰਨ ਲਿੰਕ ਰੋਡਾਂ ਨਾਲ ਜੁੜਕਦੀਆਂ ਨੇ ਜੇ ਕਿਸੇ ਇਧਰ ਏਰੀਏ ਨੇ ਕਿਸੇ ਨੇ ਫਿਰੋਜਪੁਰ ਨੂੰ ਜਾਣਾ ਤੇ ਇਹ ਇੱਕ ਬਾਈਪਾਸ ਦਾ ਵੀ ਵੱਡਾ ਕੰਮ ਦੇਵੇਗਾ ਤੇ ਮਤਲਬ ਕਿ ਸੜਕੀ ਟ੍ਰੈਫਿਕ 'ਚ ਵੀ ਸੁਧਾਰ ਆਏਗਾ ਮਤਲਬ ਕਿ ਦਰਿਆਵਾਂ ਦੇ ਜਿਹੜੇ ਬੰਨ ਨੇ ਜਿੰਨਾ ਪਰ ਦੀਆਂ ਸੜਕਾਂ ਬਣ ਜਾਣ ਬਾਹਰ ਟੁੱਟਣ ਨਾ ਤੇ ਇੱਕ ਸਾਡੇ ਬਾਈਪਾਸ ਵੀ ਬਣਦੇ ਨੇ ਖਾਸ ਕਰਕੇ ਦਰਿਆਵਾਂ ਦੀ ਜਿਹੜੀ ਸਫਾਈ ਆ ਇਹ ਜਿਹੜਾ ਸਾਡੇ 7 ਲੋਹੇ ਦਰਿਆ ਦੀ ਪੁਲ ਦੇ ਦੋਨੇ ਬੰਨੇ ਹੋ ਆਮ ਲੋਕਾਂ ਨੂੰ ਖੁੱਲ ਹੋਣੀ ਚਾਹੀਦੀ ਆ ਜਦੋਂ ਮਾਈਨਿੰਗ ਮਹਿਕਮਾ ਨਹੀਂ ਸੀਗਾ ਉਦੋਂ ਕੋਈ ਬਣਾਈ ਨਹੀਂ ਸੀ ਮਾਈਨਿੰਗ ਜਦੋਂ ਮਹਿਕਮਾ ਚੱਲਿਆ ਉਹਦੀ ਮਿੱਟੀ ਚੱਕਣੋਂ ਹੜਕਾ ਲੋਕੀ ਕਬਜ਼ੇ ਕਰਨਾ ਪੈ ਛਲੇ ਇਹ ਲੋਕ ਮਿੱਟੀ ਦਰਿਆਵਾਂ ਨੇ ਇੱਕ ਬੰਨੇ ਵੱਢਣੀ ਇੱਕ ਬੰਨੇ ਸਿੱਟਣੀ ਆ ਕਿੱਥੇ ਜਿੱਥੇ ਲੋੜ ਆ ਦਰਿਆਵਾਂ ਦੇ ਨੋਚਾ ਲਾਉਣ ਦਰਿਆਵਾਂ ਨੂੰ ਸਿੱਧਾ ਕਰਨ ਦਰਿਆ ਦੀ ਸਫਾਈ ਹੁੰਦੀ ਰਵੇ ਹਰੀ ਕਾਂ ਤੱਕ ਦਰਿਆ ਭਰਿਆ ਪਿਆ ਸਰਕਾਰ ਨੂੰ ਬੜੀ ਮਿੱਟੀ ਦੀ ਲੋੜਾ ਰੋੜਾਂ ਤੇ ਸਾਡੀ ਬੇਨਤੀ ਆਦੇ ਮਾਧਿਅਮ ਰਾਈ ਇਹ ਦਰਿਆਵਾਂ ਨੂੰ ਡੂੰਘੇ ਕੀਤਾ ਜਾਵੇ ਤੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ ਧੰਨਵਾਦ